ਅਮਰੀਕਾ ਤੋਂ ਡਿਪੋਰਟ ਹੋਏ 104 ਭਾਰਤੀਆਂ ਨੂੰ ਅੱਜ ਅਮਰੀਕਾ ਦਾ ਫੌਜੀ ਜਹਾਜ਼ ਲੈ ਕੇ ਅੰਮ੍ਰਿਤਸਰ 에어ਪੋਰਟ ਉਤੇ ਪਹੁੰਚਿਆ ਔਰ ਇਸ ਮੌਕੇ ਤੇ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਜਿਹੜਿਆ ਡਿਪੋਰਟ ਕੀਤੇ ਹੋਏ ਨੌਜਵਾਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਗੱਲ ਦੱਸਤੀ ਹੈ ਕਿ ਉਹਨਾਂ ਨੇ ਭਾਰਤ ਸਰਕਾਰ ਯਾਨੀ ਕਿ ਪ੍ਰਧਾਨ ਮੰਤਰੀ ਮੋਦੀ ਤੋਂ ਵੀ ਜੜੀ ਆ ਉਹ ਅਪੀਲ ਕੀਤੀ ਹੈ ਕਿ ਜਿਹੜੇ ਨੌਜਵਾਨਾਂ ਦਾ ਜਿਹਨਾਂ ਡਿਪੋਰਟ ਕੀਤਾ ਗਿਆ ਆ ਤਾਂ ਡੋਨਲਡ ਟਰੰਪ ਦੇ ਨਾਲ ਮਿਲ ਕੇ ਉਹਨਾਂ ਨੂੰ ਇਸ ਮਸਲੇ ਦਾ ਜਿਹੜਾ ਉਹ ਹੱਲ ਕੱਢਣਾ ਚਾਹੀਦਾ ਹੈ ਜਿਨ੍ਹਾਂ ਦੀ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਜਿਹੜੀ ਡਿਪੋਰਟੇਸ਼ਨ ਦੀ ਜਿਹੜੀ ਤਲਵਾਰ ਲਟਕੀ ਹੋਈ ਹੈ ਉਸ ਦਾ ਹੱਲ ਕਰਨਾ ਚਾਹੀਦਾ ਹੈ ਭਾਰਤ ਭਾਤੀ ਜਿਹੜੇ ਅਮਰੀਕਾ ਦੇ ਡਿਪੋਰਟ ਕੀਤੇ ਆ ਉਹ ਅਮਸਰੇ ਪੋਰਟ ਤੇ ਆਏ ਇਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਜਵਾਬ ਸਦਮੋਟ ਆਇਆ ਪਹਿਲੀ ਗੱਲ ਤੇ ਆ ਕਿ ਸਾਦੇ ਤੰਦਰੁਸਤ ਨੇ ਸਾਦੇ ਠੀਕ ਠਾਕ ਨੇ ਵਧੀਆ ਨੇ ਜਿਹੜੀ ਚਿੰਤਾ ਦੀ ਗੱਲ ਹੁੰਦੀ ਆ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ ਕੁਛ ਨਾ ਹੋਵੇ ਉਹ ਲਗਭਗ ਸਭ ਠੀਕ ਨੇ ਉਹ ਤਾਂ ਠੀਕ ਹੈ ਲੰਬਾ ਸਬਦ ਸੀਗਾ ਥੱਕੇ ਆ ਪਰ ਉਹ ਠੀਕ ਨੇ ਜਲਦੀ ਸਾਰੇ ਜਾਣੇ ਉਹਨਾਂ ਦਾ ਪੀਪਲ ਵਰਕ ਹੋ ਗਿਆ ਪਹਿਲੇ ਮੈਚ ਦੇ ਵਿੱਚ ਪੰਜਾਬੀਆਂ ਦਾ ਬਲ ਜਿਹੜਾ ਉਹ ਪੀਪਲ ਵਰਕ ਕੀਤਾ ਇਮੀਗ੍ਰੇਸ਼ਨ ਨੇ ਉਸ ਤੋਂ ਬਾਅਦ ਉਹ ਦੂਜਾ ਹਰਿਆਣਾ ਗੁਜਰਾਤ ਵਗੈਰਾ ਦਾ ਹੋਊਗਾ ਸੋ ਮੈਂ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹ ਕੋ ਦੇਸ਼ਾਂ ਦਾ ਮੁੱਦਾ ਇੰਟਰਨੈਸ਼ਨਲ ਮੁੱਦਾ ਅਮਰੀਕਾ ਦਾ ਤੇ ਇੰਡੀਆ ਦਾ ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ ਜਿਦਾ ਅੱਜ ਵੀ ਹਰਿਆਣੇ ਦੇ ਗਜਰਾਤ ਦੇ ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਬੇਦੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਆ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ 트럼ਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ ਉਹਦੇ ਬਾਰੇ ਵਿੱਚ ਇਹਦਾ ਹੱਲ ਕੱਢਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ 트럼ਪ ਮੇਰਾ ਬਹੁਤ ਦੋਸਤ ਹੈ ਉਹਦਾ ਸਤੰਬਰ 2020 ਵਿੱਚ ਜਦੋਂ ਪੀਸੀ ਇਲੈਕਸ਼ਨ ਸੀਗੀ ਉਦੋਂ ਮੋਦੀ ਜੀ ਕੈਂਪੇਨ ਕਰਦੇ ਵੀ ਗਏ ਸੀ ਮੈਸਕਾ ਉਹਨਾਂ ਦੀ ਪਰੰਪ ਜੀ ਦੀ ਤੇ ਉਹਨਾਂ ਨੇ ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ 트ੰਪ ਸਰਕਾਰ ਤੇ ਮੇਰੀ ਉਹਨਾਂ ਨੂੰ ਵੀ ਬੇਇਤੀਆ ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾਤਾ ਵਸ ਦੀ ਗੱਲ ਆ ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ ਇਹ ਇੰਟਰਨੈਸ਼ਨਲ ਮੁੱਦੇ ਆ ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣਿਆ ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਭ ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ ਉਹ ਇਹਦੀ ਢਾਲ ਬਣ ਆਪਣੇ ਭਾਰਤੀਆਂ ਦੀ ਬਾਹ ਫੜ ਭਾਰਤੀਆਂ ਦੀ ਬਾਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੁਲਝਣ ਕਰ ਉਹ ਲੈ ਕੇ ਆਏ ਨੇ ਉਹਨਾਂ ਨੂੰ ਕਿ ਉਹ ਵੀ ਚਰਚਾ ਹੈ ਕਿ ਹੱਥਕੜੀਆਂ ਲਾਈਆਂ ਹੋ ਸਕਦੀਆਂ ਨਹੀਂ ਨਹੀਂ ਵੇਖੋ ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ ਬਿਲਕੁਲ ਸਾਦੇ ਬੰਦਿਆਂ ਨੇ ਰੋਟੀ ਪਾਣੀ ਖਾਧਾ ਦੋ ਤ ਤਨਵਾਦ ਚਾਹ ਪੀਤੀ ਆ ਸਭ ਕੁਝ ਕੀਤਾ ਕੋਈ ਕੋਈ ਇਦਾਂ ਦੀ ਗੱਲ ਨਹੀਂ ਕੀ ਕਿ ਉਹ ਜਹਾਜ਼ ਚਾਹੇ ਜਾਂ ਲੰਬਾ ਸਫ਼ਰ ਹੈ ਵੈਸੇ ਅਮਰੀਕਾ ਦਾ ਇਤੋਂ 8 ਦਾ 20 ਘੰਟੇ ਦੀ ਫਲਾਈਟ ਹੈ ਘਰ ਨੂੰ ਭੇਜ ਦਿਆਗੇ ਬਸ ਉਹ ਵੜੇ ਹਾਂਜੀ ਨਹੀਂ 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 ਮੈਂ ਉਦੋਂ ਮੈਂ ਤਾਂ ਬਾਅਦ ਚ ਗਿਆਂ ਜਦੋਂ ਆ ਜੇ ਨਹੀਂ ਵੀ ਕੋਈ ਨਹੀਂ ਬੱਝਦਾ ਸਾਹਿਬ ਘਰ ਨੂੰ ਪਰੇ ਰਹਿ ਰਹੇ ਨਾਲ ਮੈਂ ਵੀ ਕਿਸ ਦੇ ਵੇਖਿਆ ਹੱਥ ਪਾਸ ਵਿੱਚ ਹੱਥ ਨਹੀਂ ਮਿਲਦਾ ਉਹ ਚਲੋ ਇਹ ਛੱਡੋ ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ ਕੋਈ ਗੱਲ ਨਹੀਂ ਜਿਹੜਾ ਮਰਜ਼ੀ ਟੋਲ ਲੈਣ ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਦੇ ਪਦਾਲ ਦੁੱਟੇ ਗੈਰ ਕਾਨੂੰਨੀ ਜੰਗਦੇਰੇ ਕੰਮ ਕਰਦੇ ਨੇ ਕਾਰਵਾਈ ਹੋਏਗੀ ਜਿਹੜੀ ਦੇਖੋ ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਜੰਗਤਾਂ ਦੇ ਤੋਂ ਗਏ ਹੋ ਜ਼ਿਆਦਾ ਨੇ ਇਹ ਕਿਹਾ ਕਿ ਦੁਬਈ ਦੇ ਏਜੰਟਾਂ ਜਿਨ੍ਹਾਂ ਦੇ थ्रू ਉਹਨਾਂ ਦੀ ਟੈਲੀਫੋਨ ਤੇ ਤੁ ਗੱਲ ਹੋਈ ਦੁਬਈ ਦੇ ਤੂੰ ਇੱਥੋਂ ਸਾਰੇ ਕੋਈ ਦੁਬਈ ਗਿਆ ਕੋਈ ਕਿਤੇ ਗਿਆ ਦੁਬਈ ਤੋਂ ਅੱਗੇ ਕੋਈ ਇੰਗਲੈਂਡ ਕੋਈ ਵਾਇਆ ਐਦਾਂ ਕਰਦੇ ਕਰਦੇ ਗਏ ਐਦਾਂ ਨਹੀਂ ਹੈ ਉਹ ਬੰਦੇ ਕਈ ਬੰਦੇ ਤਾਂ ਮੈਨੂੰ ਵਿਚਾਰਿਆ ਤੇ ਦੁੱਖ ਆਇਆ ਕਈ ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ ਰੀਜਨਲ ਵੀਜ਼ਾ ਸੀਗਾ ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆ ਦਾ ਕੰਮ ਖਰਾਬ ਹੋ ਗਿਆ ਸੋ ਮੈਂ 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 ਦੁਬਾਰਾ ਦੁਬਾਰਾ ਫਿਰ ਬਸ मेरी ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਤੰਤੇ ਆਪਣੇ ਮਿੱਤਰ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ 트ੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲਾ ਦਾ ਦਬਾਅ